ਅੱਜ ਅਸੀਂ ਪਿੰਡ ਚਰਾਲ ਆਏ ਹੋਏ ਹਾਂ, ਲੋਕਾਂ ਦਾ ਬੜਾ ਹੰਗਾਰਾ ਮਿਲਦਾ ਪਿਆ ਜੀ। ਸੋ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ, ਸਾਡਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ।
ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ ਹੈ। ਬਾਹਠ ਸੌ ਵੋਟ ਹੈ ਸਾਡੀ ਦਾਨੀਪੁਰ ਜ਼ੋਨ ਦੀ, ਜਿਹਦੇ ਵਿੱਚ ਅਸੀਂ ਸਾਨੂੰ ਲੱਗਦਾ ਵੀ ਅਸੀਂ ਘੱਟੋ ਘੱਟ ਪੰਦਰਾਂ ਸੌ ਵੋਟਾਂ ਨਾਲ ਮਨਪ੍ਰੀਤ ਸਿੰਘ ਨੂੰ ਜਿਤਾਵਾਂਗੇ।
ਕਾਂਗਰਸ ਪਾਰਟੀ ਨੂੰ ਕਿਵੇਂ ਹੁੰਗਾਰਾ ਮਿਲ ਰਿਹਾ ਪਿੰਡ 'ਚ?
ਕਾਂਗਰਸ ਪਾਰਟੀ ਦਾ ਪੂਰਾ ਹੰਗਾਰਾ। ਇਹ ਝਾੜੂ ਪਾਰਟੀ ਦੀ ਅੱਠ ਮਹੀਨੇ ਦੀ ਸਰਕਾਰ ਰਹਿ ਗਈ ਹੈ, ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਸਾਨੂੰ ਭਾਜੀ ਪਾਈ ਹੈ, ਅਸੀਂ ਮੋੜਨੀ ਆ।
ਤੁਸੀਂ ਮਨਪ੍ਰੀਤ ਦੇ ਹੱਕ ਵਿੱਚ ਚੋਣ ਪ੍ਰਚਾਰ ਪ੍ਰਚਾਰ ਕਰ ਰਹੇ ਹੋ?
ਹਾਂਜੀ।
ਕਿਵੇਂ ਹੰਗਾਰਾ ਮਿਲ ਰਿਹਾ ਤੁਹਾਨੂੰ ਪਿੰਡਾਂ 'ਚ?
ਬਹੁਤ ਵੱਡਾ ਹੰਗਾਰਾ ਮਿਲ ਰਿਹਾ ਜੀ।
ਕਿੰਨੇ ਕੁ ਅ, ਵੋਟ ਪ- ਪੈਣ ਦੀ ਸੰਭਾਵਨਾ ਹੈ?
ਜਿਹੜੇ ਘਰਾਂ 'ਚ ਜਾਂਦੇ ਆ ਜਾਂ ਪਿੰਡ 'ਚ, ਸਾਰੇ ਵੱਧ ਤੋਂ ਵੱਧ ਹੰਗਾਰਾ ਮਿਲ ਰਿਹਾ ਸਾਨੂੰ। ਅਸੀਂ ਵੱਧ ਤੋਂ ਵੱਧ ਹਜ਼ਾਰ ਪੰਦਰਾਂ ਸੌ ਵੋਟ ਤੇ ਜਿੱਤਾਂਗੇ।
ਬਹੁਤ ਵਧੀਆ ਲੋਕਾਂ ਦਾ ਨਾਲ ਸਾਥ ਮਿਲ ਰਿਹਾ ਹੈ ਸਾਨੂੰ ਤੇ ਵੋਟ ਘੱਟੋ ਘੱਟ ਵੀ ਅਸੀਂ ਹਜ਼ਾਰ ਪੰਦਰਾਂ ਸੌ ਤੇ ਜਿੱਤਾਂਗੇ।
ਲੋਕ ਕਾਂਗਰਸ ਪਾਰਟੀ ਨੂੰ ਪਸੰਦ ਕਰ ਰਹੇ ਪਿੰਡਾਂ 'ਚ?
ਬਹੁਤ ਜ਼ਿਆਦਾ ਜੀ, ਝਾੜੂ ਖਿਲਾਰਨ ਨੂੰ ਫਿਰਦੇ ਨੇ ਹੁਣ ਸਾਰੇ, ਝਾੜੂ ਤੀਲਾ ਤੀਲਾ ਕਰਨਗੇ ਤੇ ਹੱਥ ਪੰਜੇ ਨੂੰ ਕਾਮਯਾਬ ਕਰਨਗੇ।
Thank. ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ, ਤੁਸੀਂ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਓਗੇ?
ਕਾਂਗਰਸ ਨੂੰ ਪਾਵਾਂਗੇ।
ਕਿਉਂ ਕਾਂਗਰਸ ਨੂੰ ਪਾਓਗੇ?
ਉਹ ਕੰਮ ਵਧੀਆ ਕਰਨਗੇ ਜੀ, ਕੰਮ ਕਰਦੇ ਨੇ।
ਪਹਿਲਾਂ ਕਾਂਗਰਸ ਨੇ ਕੰਮ ਵਧੀਆ ਕੀਤੇ ਆ?
ਹਾਂਜੀ ਹਾਂ।
ਤੁਸੀਂ ਜਿਹੜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਆ ਰਹੀਆਂ ਨੇ, ਕਿਹਨੂੰ ਵੋਟ ਪਾ ਰਹੇ ਹੋ?
ਕਾਂਗਰਸ ਨੂੰ।
ਕਿਉਂ?
ਬਸ ਪਾਵਾਂ ਸ਼ੌਂਕ ਨਾਲ, ਪਹਿਲਾਂ ਝਾੜੂ ਨੂੰ ਪਾ ਕੇ ਦੇਖ ਲੈ, ਕੁਝ ਨਹੀਂ ਬਣਿਆ ਹੈਗਾ।
ਅੱਛਾ, ਵੀ ਵਿਕਾਸ ਦੇ ਕੰਮ ਹੋਏ ਨਹੀਂ ਪਿੰਡ 'ਚ, ਹੁਣ ਅੱਗੇ ਉਮੀਦ ਹੈ। ਪਤਾ ਕਿਹੜਾ ਪਿੰਡ ਆਪਣਾ?
ਆਪਣਾ ਜੀ ਖੁਰਦ ਚਰਾਲਾ ਜੀ।
ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵੋਟਾਂ ਆ ਰਹੀਆਂ ਨੇ, ਕਿਹਨੂੰ ਵੋਟ ਪਾ ਰਹੇ ਹੋ?
ਹਾਂਜੀ, ਪੰਜੇ ਨੂੰ।
ਕਿਹੜਾ ਪਿੰਡ ਆਪਣਾ?
ਚਰਾਲੀ।
ਨਾਮ ਕੀ ਆ?
ਸੋਨੀ।
ਜਿਹੜੀਆਂ ਇਹ ਵੋਟਾਂ ਆ ਰਹੀਆਂ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਕਿਹਨੂੰ ਵੋਟ ਪਾ ਰਹੇ ਹੋ?
ਵੋਟ ਕਾਂਗਰਸ ਨੂੰ ਪਾਵਾਂਗੇ ਇਸ ਤੇ।
ਕਿਉਂ ਜੀ?
ਪਹਿਲਾਂ ਪਾਉਣੇ ਆ, ਪਾਉਂਦੇ ਆ ਰਹੇ ਜੀ, ਵਧੀਆ ਕੰਮ ਕੀਤੇ ਜੀ।
ਮਨਪ੍ਰੀਤ ਜੀ, ਤੁਸੀਂ ਬਲਾਕ ਸੰਮਤੀ ਦੇ ਵਿੱਚ ਬਤੌਰ ਮੈਂਬਰ ਚੋਣ ਲੜਨ ਲਈ ਉਮੀਦਵਾਰ ਬਣੇ ਹੋ। ਤੁਸੀਂ ਅੱਜ ਅਚਰਾਣਾ ਪਿੰਡ ਦੇ ਵਿੱਚ ਵ- ਵੋਟਾਂ ਮੰਗਣ ਲਈ ਆਏ ਹੋ, ਕੀ ਹੁੰਗਾਰਾ ਮਿਲ ਰਿਹਾ ਤੁਹਾਨੂੰ, ਕਿਸ ਤਰ੍ਹਾਂ ਲੱਗ ਰਿਹਾ?
ਪਹਿਲਾਂ ਤੇ ਤੁਹਾਡੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਅਰਜ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਕਾਕਾ ਰਜਿੰਦਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਆਪਣਾ ਉਮੀਦਵਾਰ ਚੁਣਿਆ ਹੈ। ਦੂਜੀ ਗੱਲ, ਜਦੋਂ ਮੈਂ ਇਹ ਪਿੰਡ ਵਿੱਚ ਆਇਆ, ਮੈਂ ਲੋਕਾਂ ਦਾ ਹੁੰਗਾਰਾ ਵੇਖਿਆ, ਉਹ ਬਹੁਤ ਹੀ ਚੰਗਾ ਸੀ। ਕਾਂਗਰਸ ਪਾਰਟੀ ਇੱਕ ਵੱਧ ਤੋਂ ਵੱਧ ਅੱਗੋਂ ਨੂੰ ਵੋਟ ਲੈ ਕੇ, ਲੀਡ ਲੈ ਕੇ, ਆਪਣਾ ਹੁੰਗਾਰਾ ਲੈ ਕੇ ਅੱਗੇ ਆਏਗੀ। ਇੱਕ ਆ ਜਿਹੜੇ ਝਾੜੂ ਵਾਲੇ ਨੇ ਜਾਂ ਕੁਝ ਵੀ ਨੇ, ਇਹਨਾਂ ਨੇ ਨਾ ਤਾਂ ਪਿੰਡ ਦਾ ਵਿਕਾਸ ਕੀਤਾ ਤੇ ਨਾ ਹੀ ਹੋਰ ਕੁਝ ਲੋਕਾਂ ਨੂੰ ਗ੍ਰਾਂਟਾਂ ਦਿੱਤੀਆਂ। ਇਹਨਾਂ ਨੇ ਲੋਕਾਂ ਦੇ ਪਰਚੇ ਕੀਤੇ, ਗੋਲੀਆਂ ਦੇ ਪਰਚੇ ਆਏ, ਉਹ ਤਾਂ ਤੋਂ ਲੋਕ ਬਹੁਤ ਜ਼ਿਆਦਾ ਦੁਖੀ ਨੇ। ਇਸੇ ਕਰਕੇ ਅਸੀਂ ਤੇ ਇਹੀ ਕਹਿੰਦੇ ਆ ਵੀ ਸਾਡਾ ਹੁੰਗਾਰਾ ਬੜਾ ਚੰਗਾ ਏ। ਸਾਰਾ ਪਿੰਡ ਸਾਡੇ ਨਾਲ ਪੂ- ਪੂਰੀ ਤੋਂ ਪੂਰੀ ਸਪੋਰਟ ਕਰਕੇ ਮੇਰੇ ਨਾਲ ਆਇਆ ਹੈ।